ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਆਇਆ ਸੀਗਾ ਕੈਸਕੇਡ ਤੇ ਰੀਸਾਈਕਲ ਦਾ ਲੋਡ ਚੱਕਣਾ ਸੀਗਾ। ਪਹਿਲਾਂ ਮੈਂ ਆਇਆ ਤਾਂ ਨਹੀਂ ਸੀਗਾ ਇੱਥੇ ਕਦੀ, ਪਰ ਜਦੋਂ ਮੈਂ ਇੱਥੇ ਆਇਆ ਤੇ ਮੈਂ ਦੇਖਿਆ ਵੀ ਕਾਫੀ ਆਪਣੇ ਰੀਸਾਈਕਲ ਵਾਲੇ ਜਿੰਨੇ ਵੀ ਸੀਗੇ, ਜਿਹੜੇ ਆਪਾਂ ਘਰਾਂ ਦੇ ਬਾਹਰ ਰੱਖਦੇ ਹਾਂ, ਜਿਹਦੇ ਵਿੱਚ ਗੱਤਾ ਵਗੈਰਾ ਪਾਈਦਾ, ਉਹ ਸਾਰਾ ਕੁਝ ਇੱਥੇ ਪਿਆ ਸੀਗਾ। ਡੌਕ ਮਿਲਿਆ ਤੇ ਬੈਕ ਲਾਉਣ ਲੱਗਾ। ਬੈਕ ਲਾ ਕੇ ਤੇ ਪਹਿਲਾਂ ਤਾਂ ਮੈਂ ਆਪਣਾ ਦੂਸਰਾ ਡੋਰ ਵਗੈਰਾ ਓਪਨ ਕਰ ਲਏ ਸੀਗੇ। ਡੋਰ ਓਪਨ ਕਰਨ ਤੋਂ ਬਾਅਦ ਫਿਰ ਮੈਨੂੰ ਚੇਤਾ ਆਇਆ, ਚਲੋ ਮਾੜੀ ਜਿਹੀ ਵੀਡੀਓ ਬਣਾ ਲਈਏ। ਤੇ ਵੀਡੀਓ ਬਣਾ ਕੇ ਡੋਰ ਡੌਕ ਤੇ ਟਰੱਕ ਬੈਕ ਲਾ ਲਿਆ। ਤੇ ਚਲੋ ਘੰਟਾ ਡੇਢ ਘੰਟਾ ਲਾਇਆ, ਲਾ ਕੇ ਤੇ ਉਹਨਾਂ ਨੇ ਲੋਡ ਕਰ ਦਿੱਤਾ। ਲਓ ਜੀ, ਗੱਤਾ ਇਹਨਾਂ ਨੇ ਲੋਡ ਕਰ ਦਿੱਤਾ ਇਦਾਂ ਕਰਕੇ ਸਾਰਾ ਇਹਨੂੰ ਚੰਗੀ ਤਰ੍ਹਾਂ। ਉਹ ਵੀ ਮਾੜਾ ਮੋਟਾ ਗੇਟ ਗੂਟ ਸਾਫ਼ ਕਰਕੇ ਤੇ ਬਾਹਰ ਨਿਕਲਣ ਲੱਗਾ। ਬਾਹਰ ਨਿਕਲ ਕੇ ਵੇਟ ਕਰਾਇਆ ਪਹਿਲਾਂ ਵੀ ਕਿੰਨਾ ਸੀਗਾ, ਕਿਉਂਕਿ ਜਦੋਂ ਅੰਦਰ ਆਉਂਦੇ ਸੀਗੇ, ਅੰਦਰ ਆਉਣ ਤੇ ਵੀ ਇਹਨਾਂ ਨੇ ਵੇਟ ਕਰ ਲਿਆ ਸੀਗਾ। ਹੁਣ ਬਾਹਰ ਚਲਾ ਤੇ ਬਾਹਰ ਕਰਨ ਤੇ ਵੇਟ ਕਰਕੇ ਸੀਲ ਦੇ ਕੇ, ਪੇਪਰ ਵਰਕ ਵਗੈਰਾ ਦੇ ਕੇ ਤੇ ਬਸ ਇਹਨਾਂ ਨੇ ਗੁੱਡ ਟੂ ਗੋ ਕਰ ਦਿੱਤਾ। ਉਦੋਂ ਪਹਿਲਾਂ ਕਿ ਮੈਂ ਸੀਲ ਲਾਉਂਦਾ, ਸੀਲ ਲਾਉਣ ਤੋਂ ਪਹਿਲਾਂ ਜਿਹੜਾ ਪੇਪਰ ਵਰਕ ਇਹਨਾਂ ਨੇ ਦਿੱਤਾ ਸੀਗਾ ਮਾੜਾ ਜਿਹਾ, ਮੈਂ ਕਿਹਾ ਚਲੋ ਇੱਥੇ ਟਿਕਾ ਦਿੰਦੇ ਆ ਵੀ ਜੇਕਰ ਕੋਈ ਵੀ ਅੱਗੇ ਜਾ ਕੇ ਖੋਲੂਗਾ, ਪੇਪਰ ਵਰਕ ਉਹਦੇ ਹੱਥ ਵਿੱਚ ਆਊਗਾ ਤੇ ਕਿਸੇ ਗੱਲ ਦੀ ਕੋਈ ਤੰਗੀ ਪਰੇਸ਼ਾਨੀ ਨਾ ਹੋਊਗੀ। ਲੌਕ ਲਾ ਤਾ, ਲੌਕ ਲਾ ਕੇ ਤੇ ਆਪਣਾ ਸੀਲ ਲਾ ਕੇ then ਬਸ ਫਿਰ ਆਪਾਂ ਗੁੱਡ ਟੂ ਗੋ ਹੋ ਗਏ। Bye, take care.